ਜੀ।
ਇਹੀ ਕਰ ਰਹੇ ਆ ਜਿਹਨਾਂ ਨੂੰ ਚੁੱਭਦਾ ਮੈਂ।
ਜੀ। ਪਹਿਲਾਂ ਵੀ ਇੱਕ ਸਧਾਰਨ ਮੁੰਡਾ ਸੀ ਜਿਹਨੇ ਬਾਦਲਾਂ ਨੂੰ ਹਰਾਇਆ ਸੀ ਜੀ।
ਤੇ ਮੈਂ ਹੁਣ ਵੀ ਹਰਾਊਂਗਾ, ਇਹਦੇ 'ਚ ਕੋਈ ਗੱਲ ਨਹੀਂ।
ਪਿੰਡਾਂ ਦੇ ਵਿੱਚ ਵਿਚਰ ਰਹੇ ਹੋ, ਕਿਵੇਂ ਦਾ ਰਿਸਪੌਂਸ ਮਿਲ ਰਿਹਾ?
ਵਧੀਆ ਬਾਈ ਜੀ, ਜਿੱਥੇ ਜਾਂਦੇ ਆ ਬਹੁਤ ਤਿੱਖੜ ਦੁਪਹਿਰਾ ਹੈ, ਗਰਮੀ ਦਾ ਮੌਸਮ ਹੈ, ਫਿਰ ਵੀ ਲੋਕ ਆ ਕੇ ਗੱਲਬਾਤ ਸਾਂਝੀ ਕਰਦੇ ਆ।
ਇੱਕ ਬਦਲਾਵ ਦੀ ਹਨੇਰੀ ਚੱਲੀ ਸੀ ਤਾਂ ਉਹ ਉਸੇ ਹੀ ਬਾਦਲਾਂ ਦੇ ਨਾਲ ਟੱਕਰ ਸੀ, ਤਾਂ ਖੁੱਡੀਆਂ ਸਾਹਿਬ ਨੂੰ ਲੋਕਾਂ ਨੇ ਬਹੁਤ ਬਹੁਤ ਵੋਟਾਂ ਪਾ ਕੇ ਜਿਹੜਾ ਜਿਤਾਇਆ ਸੀ, ਪਰ ਹੁਣ ਸੱਤਾ ਦੇ ਵਿੱਚੋਂ ਤੇ ਸਵਾਲ ਹੁੰਦੇ ਆ।
ਦੇਖੋ, ਸਵਾਲ ਕਰਨੇ ਵੀ ਲੋਕਾਂ ਦੇ ਫਰਜ਼ ਆ। ਮੈਂ ਉਹਨਾਂ ਸਵਾਲਾਂ ਦਾ ਜਵਾਬ ਉਹਨਾਂ ਦੇ ਨਾਲ ਵਧੀਆ ਢੰਗ ਨਾਲ ਦਿੰਦਾ।
ਜੀ, ਤਾਂ ਕਿਸਾਨ ਨੇ ਜਿਹੜੇ ਕਿਸਾਨਾਂ ਦੇ ਵਿੱਚ ਗੁੱਸਾ ਵੀ ਹੈ ਕਿ ਸ਼ੰਭੂ ਬੈਰੀਅਰ ਤੇ ਖਨੌਰੀ ਬੈਰੀਅਰ ਤੇ ਅੱਥਰੂ ਗੈਸ ਦੇ ਜਿਹੜੇ ਗੋਲੇ ਆ ਸੁੱਟੇ ਗਏ ਆ, ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਉੱਪਰ ਇਹ ਇਲਜ਼ਾਮ ਲੱਗਦੀ ਹੈ ਕਿ ਵੀ ਤੁਸੀਂ ਆ ਜਿਹੜਾ ਉਹਨਾਂ ਨੂੰ ਰੋਕਿਆ ਨਹੀਂ ਗਿਆ ਸੀ।
ਉਹ ਇਲਜ਼ਾਮ ਲਾਉਣ ਵਾਲੇ ਹੋਰ ਲੋਕ ਨੇ। ਕਿਸਾਨ ਭਰਾਵਾਂ ਨੂੰ ਪਤਾ ਹੈ, ਸੈਂਟਰ ਦੀ ਸਰਕਾਰ ਵੱਲੋਂ, ਹਰਿਆਣੇ ਦੀ ਸਰਕਾਰ ਵੱਲੋਂ ਇਹ ਸਾਰਾ ਵਾਧਾ ਕੀਤਾ
ਕੀਤਾ ਗਿਆ। ਤਾਂ ਪਰ ਇਹ ਵੀ ਕਿਹਾ ਜਾ ਰਿਹਾ ਕਿ ਸੱਤਾ ਦੇ ਵਿੱਚ ਆ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈਗੀ ਹੈ, ਤਾਂ ਹਰਸਿਮਰਤ ਕੌਰ ਬਾਦਲ ਟੱਕਰ ਦੇ ਵਿੱਚ ਆ, ਰਾਜੇ ਵੜਿੰਗ ਨਾਲ ਗੱਲਬਾਤ ਹੋਈ ਹੈ ਜਾਂ ਕਾਂਗਰਸ ਦੇ ਨਾਲ ਆ, ਜਿਹੜੀ ਸੈਟਿੰਗ ਕੀਤੀ ਗਈ ਹੈ, ਕਹਿੰਦੇ ਕਿ ਵਿਰੋਧੀ ਧਿਰ ਦੇ ਨਾਲ ਰਲ ਗਏ ਆ ਜੀ। ਕਰਦੇ ਆ ਲੋਕ ਵੀ ਕਰਦੇ ਆ ਸੱਤਾ ਦੇ ਵਿੱਚ ਜੀ।
ਨਹੀਂ, ਲੋਕ ਲੋਕ ਨਹੀਂ ਕਰਦੇ, ਇਹੀ ਕਰ ਰਹੇ ਆ ਜਿਹਨਾਂ ਨੂੰ ਚੁੱਭਦਾ ਮੈਂ ਵੀ ਸਧਾਰਨ ਘਰ ਵਿੱਚੋਂ ਹੈ, ਵੀ ਵੱਡੇ ਵੱਡੇ ਲੋਕਾਂ ਦਾ ਹੀ ਕੱਲ ਆ ਵੀ ਇਕੱਲੇ ਐਮਪੀ ਐਮਐਲਏ ਬਣਨਾ।
ਜੀ। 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 ਹੂੰ ਹੁਣ ਹੀ ਕਿਉਂ ਚੁੱਪ ਰਹੇ ਆ? ਪਹਿਲਾਂ ਵੀ ਇੱਕ ਸਧਾਰਨ ਮੁੰਡਾ ਸੀ ਜਿਹਨੇ ਬਾਦਲਾਂ ਨੂੰ ਹਰਾਇਆ ਸੀ ਜੀ।
ਤੇ ਮੈਂ ਹੁਣ ਵੀ ਹਰਾਊਂਗਾ, ਇਹਦੇ 'ਚ ਕੋਈ ਗੱਲ ਨਹੀਂ, ਸ਼ੱਕ ਆ ਕੋਈ?
ਅਕਾਲੀ ਕਹਿੰਦੇ ਅਸੀਂ ਜਿੱਤਾਂਗੇ ਜੀ ਐਮਪੀ ਲੈ ਕੇ।
ਬਾਈ ਜੀ, ਕਹਿਣ ਉਹਨਾਂ ਨੂੰ ਮੁਬਾਰਕ ਕਹਿਣਾ ਚਾਹੀਦਾ, ਪਰ ਰਿਜ਼ਲਟ ਆਜੂ ਚਾਰ ਤਰੀਕ ਨੂੰ।
ਜੀ।